ਕਿਵੇਂ ਰੱਖੇ ਜਾਂਦੇ ਨੇ ਨਜਾਇਜ਼ ਕਲੋਨੀਆਂ ਦੇ ਨੀਂਹ ਪੱਥਰ? ਭੋਲੇ ਭਾਲੇ ਲੋਕ ਕਿਵੇਂ ਹੁੰਦੇ ਨੇ ਲੁੱਟ ਖਸੁੱਟ ਦਾ ਸ਼ਿਕਾਰ? ਕਿਸ ਦੀ ਮਿਲੀ ਭੁਗਤ ਦਿੰਦੀ ਹੈ ਭੂ ਮਾਫੀਆ ਦੇ ਇਰਾਦਿਆਂ ਨੂੰ ਤਾਕਤ? ਬਾਰ-ਬਾਰ ਦੀ ਵਾਰਨਿੰਗ ਤੇ ਵੀ ਕਿਉਂ ਨਹੀਂ ਪੈਂਦੀ ਇਹਨਾਂ ਹਰਕਤਾਂ ਨੂੰ ਨੱਥ? ਪੰਜਾਬ ਦੇ ਵਿੱਚ ਨਜਾਇਜ਼ ਕਲੋਨੀਆਂ ਦੀ ਭਰਮਾਰ ਹੈ ਤੇ ਲਗਾਤਾਰ ਇਸ ਨੂੰ ਲੈ ਕੇ ਆਵਾਜ਼ਾਂ ਚੁੱਕੀਆਂ ਜਾ ਰਹੀਆਂ ਨੇ। ਪੰਜਾਬ ਦੇ ਕਿਸੇ ਵੀ ਸ਼ਹਿਰ ਦੀ ਗੱਲ ਕਰ ਲਿਓ, ਲੁਧਿਆਣਾ, ਜਲੰਧਰ, ਪਟਿਆਲਾ, ਅੰਮ੍ਰਿਤਸਰ ਜਾਂ ਫਿਰ ਮੋਹਾਲੀ ਜਾਂ ਚੰਡੀਗੜ੍ਹ ਹੀ ਕਿਉਂ ਨਾ ਹੋਵੇ, ਨਜਾਇਜ਼ ਕਲੋਨੀਆਂ ਦੀ ਭਰਮਾਰ ਹੈ ਤੇ ਲਗਾਤਾਰ ਇਹਨਾਂ ਦੇ ਉੱਤੇ ਸਵਾਲ ਵੀ ਚੁੱਕੇ ਜਾ ਰਹੇ ਨੇ। On air ਵੀ ਇੱਕ ਇਹੀ ਖਾਸ ਪੇਸ਼ਕਸ਼ ਲੈ ਕੇ ਆਇਆ ਹੈ। ਤੁਹਾਡੇ ਮੁੱਦਿਆਂ ਦੀ ਆਵਾਜ਼ ਅਸੀਂ ਚੁੱਕਾਂਗੇ, ਚਾਹੇ ਤੁਹਾਡੇ ਨਾਲ ਕਿਸੇ ਵੀ ਤਰੀਕੇ ਦਾ ਧੱਕਾ ਹੋ ਰਿਹਾ ਹੋਵੇ, ਚਾਹੇ ਪ੍ਰਾਈਵੇਟ ਕਲੋਨਾਈਜ਼ਰ ਹੋਣ ਜਾਂ ਫਿਰ ਕਿਸੇ ਵੀ ਤਰੀਕੇ ਦੀ ਠੱਗੀ ਹੁੰਦੀ ਹੋਵੇ, ਅਸੀਂ ਤੁਹਾਡੀ ਆਵਾਜ਼ ਚੁੱਕਾਂਗੇ। ਖਰੜ ਦੇ ਵਿੱਚ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿੱਥੇ ਨਜਾਇਜ਼ ਕਲੋਨੀਆਂ ਦੀ ਭਰਮਾਰ ਇੰਨੀ ਕੁ ਹੋ ਚੁੱਕੀ ਹੈ ਕਿ ਸਰਕਾਰੀ ਪ੍ਰਸ਼ਾਸਨ ਦੇ ਵੀ ਹੱਥ ਖੜੇ ਹੁੰਦੇ ਹੋਏ ਨਜ਼ਰ ਆਏ ਨੇ। ਖਰੜ ਦੇ ਵਿੱਚ ਨਗਰ ਕੌਂਸਲ ਦੇ ਅਧਿਕਾਰੀਆਂ ਦੀ ਸ਼ਹਿ ਤੇ ਨਜਾਇਜ਼ ਕਲੋਨੀਆਂ ਦਾ ਗੋਰਖ ਧੰਦਾ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਸ਼ਾਇਦ ਇਹੀ ਸਵਾਲ ਹਰ ਕੋਈ ਪੁੱਛ ਰਿਹਾ ਹੈ, ਕਿਉਂਕਿ ਇੰਨੀਆਂ ਸ਼ਿਕਾਇਤਾਂ ਮਿਲਣ ਦੇ ਬਾਵਜੂਦ ਕੋਈ ਕਾਰਵਾਈਆਂ ਨਹੀਂ ਹੋ ਰਹੀਆਂ। ਖਰੜ ਦੇ ਵਿੱਚ ਨਜਾਇਜ਼ ਕਲੋਨੀਆਂ ਤੇ ਇਮਾਰਤਾਂ ਦੀ ਭਰਮਾਰ ਆਮ ਹੀ ਦੇਖਣ ਨੂੰ ਮਿਲਦੀ ਹੈ। ਸ਼ਹਿਰ ਤੇ ਇਸ ਦੀ ਹਦੂਦ 'ਚ ਪੈਂਦੇ ਪਿੰਡਾਂ 'ਚ ਭੂ ਮਾਫੀਆ ਵੱਲੋਂ ਕੱਟੀਆਂ ਜਾ ਰਹੀਆਂ ਧੜਾਧੜ ਕਲੋਨੀਆਂ 'ਚ ਲੋਕਾਂ ਨੂੰ ਨਾ ਤਾਂ ਕੋਈ ਸਹੂਲਤ ਮਿਲਦੀ ਹੈ ਤੇ ਨਾ ਹੀ ਕਿਸੇ ਕਿਸਮ ਦੀ ਕੋਈ ਸੁਣਵਾਈ ਹੁੰਦੀ ਹੈ। ਹੈਰਾਨੀਜਨਕ ਹੈ ਕਿ ਕੌਂਸਲ ਅਫਸਰਾਂ ਦਾ ਕੋਈ ਧਿਆਨ ਨਹੀਂ ਹੈ। ਕਈ ਕਲੋਨਾਈਜ਼ਰਾਂ ਵੱਲੋਂ ਨਾਲਿਆਂ ਤੇ ਰਸਤੇ ਦਿਖਾ ਕੇ ਅਤੇ ਕਈਆਂ ਵੱਲੋਂ ਬਰਸਾਤੀ ਚੋਆਂ ਤੇ ਕਬਜ਼ਾ ਕਰਕੇ ਆਪਣੇ ਕਲੋਨੀਆਂ ਨੂੰ ਰਸਤੇ ਲਾਏ ਗਏ ਨੇ, ਜੋ ਸ਼ਰੇਆਮ ਕਾਨੂੰਨ ਦੀ ਉਲੰਘਣਾ ਹੈ। ਸਮਾਜ ਸੇਵੀ ਆਗੂ ਹਰਜੀਤ ਸਿੰਘ ਪੰਨੂ ਨੇ ਕਿਹਾ ਹੈ ਕਿ ਜ਼ਿਆਦਾਤਰ ਕੌਂਸਲਰ ਬਿਲਡਰ ਬਣੇ ਹੋਏ ਨੇ, ਜੋ ਜਾਂ ਤਾਂ ਕਲੋਨੀਆਂ ਕੱਢਦੇ ਨੇ ਜਾਂ ਫਿਰ ਕਲੋਨੀਆਂ 'ਚ ਹਿੱਸੇ ਪਾਏ ਹੋਏ ਨੇ। ਉਹਨਾਂ ਦੋਸ਼ ਲਾਇਆ ਹੈ ਕਿ ਕੁਝ ਕੌਂਸਲਰ ਕੌਂਸਲ ਵਿੱਚ ਅਫਸਰਾਂ ਤੇ ਦਬਾਅ ਪਾ ਕੇ ਕੰਮ ਕਰਵਾਉਂਦੇ ਨੇ। ਪ੍ਰਮੁੱਖ ਟੋਬਿਆਂ ਤੇ, ਬਰਸਾਤੀ ਨਾਲਿਆਂ ਤੇ, ਚੋਆਂ ਤੇ ਬਿਲਡਰਾਂ ਵੱਲੋਂ ਕਬਜ਼ੇ ਕਰਕੇ ਉਸਾਰੀਆਂ ਕਰਵਾਈਆਂ ਗਈਆਂ ਨੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਅਦਾਲਤ ਦੇ ਹੁਕਮਾਂ ਤੋਂ ਬਾਅਦ ਵੀ ਕੌਂਸਲ ਅਫਸਰ ਨਜਾਇਜ਼ ਇਮਾਰਤਾਂ ਤੇ ਕਾਰਵਾਈ ਨਹੀਂ ਕਰ ਰਹੇ। ਬਿਲਡਰਾਂ ਵੱਲੋਂ ਕਰੋੜਾਂ ਦਾ ਬਕਾਇਆ ਹੈ, ਪਰ ਅਫਸਰ ਇਸ ਨੂੰ ਵਸੂਲਣ 'ਚ ਅਸਮਰਥ ਨੇ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਰੀਆਂ ਕਲੋਨੀਆਂ ਦੇ ਸੀਵਰੇਜ ਟਰੀਟਮੈਂਟ ਪਲਾਂਟ ਚੈੱਕ ਕੀਤੇ ਜਾਣ। ਸ਼ਹਿਰ ਦੀਆਂ ਕੁਝ ਕਲੋਨੀਆਂ ਜੋ ਨਗਰ ਕੌਂਸਲ ਵੱਲੋਂ ਪਾਸ ਵੀ ਹਨ, ਉਹਨਾਂ ਕੋਲ ਵੀ ਆਪਣੇ ਟਰੀਟਮੈਂਟ ਪਲਾਂਟ ਨਹੀਂ ਹਨ। ਜਿਨ੍ਹਾਂ ਦੇ ਟਰੀਟਮੈਂਟ ਪਲਾਂਟ ਲੱਗੇ ਵੀ ਨੇ, ਉਹ ਪੂਰੀ ਤਰ੍ਹਾਂ ਕੰਮ ਨਹੀਂ ਕਰਦੇ। ਇਸ ਕਾਰਨ ਗੰਦਾ ਪਾਣੀ ਖੁੱਲ੍ਹੇਆਮ ਸੜਕਾਂ ਤੇ ਘੁੰਮਦਾ ਹੈ ਜਾਂ ਫਿਰ ਇਸ ਦੇ ਨਾਲ ਪਿੰਡਾਂ 'ਚ ਜਾ ਕੇ ਫਸਲਾਂ ਨੂੰ ਤਬਾਹ ਕਰਦਾ ਹੈ। ਕੌਂਸਲ ਅਫਸਰਾਂ ਵੱਲੋਂ ਇਹਨਾਂ ਨਜਾਇਜ਼ ਕਲੋਨੀਆਂ ਤੇ ਕਿਸੇ ਕਿਸਮ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਹਨਾਂ ਕਲੋਨੀਆਂ 'ਚ ਭੋਲੇ ਭਾਲੇ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਪਲਾਟ ਵੇਚ ਦਿੱਤੇ ਜਾਂਦੇ ਨੇ ਅਤੇ ਬਾਅਦ 'ਚ ਕਿਸੇ ਕਿਸਮ ਦੀ ਕੋਈ ਵੀ ਸਹੂਲਤ ਨਹੀਂ ਦਿੱਤੀ ਜਾਂਦੀ। ਇਹਨਾਂ ਕਲੋਨੀਆਂ 'ਚ ਪਾਣੀ ਦੀ ਨਿਕਾਸੀ ਤੋਂ ਲੈ ਕੇ ਸੜਕਾਂ, ਸੀਵਰੇਜ ਸਮੇਤ ਬਿਜਲੀ ਦੇ ਕਨੈਕਸ਼ਨ ਆਦਿ ਲੈਣ 'ਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਦੂਜੇ ਪਾਸੇ ਕਲੋਨਾਈਜ਼ਰ ਆਪਣੇ ਪਲਾਟ ਵੇਚ ਕੇ, ਪੈਸੇ ਵੱਟ ਕੇ ਅੱਗੇ ਜਾ ਤੁਰਦੇ ਨੇ। ਉੱਥੇ ਰਹਿਣ ਵਾਲੇ ਲੋਕ ਸਮੱਸਿਆਵਾਂ ਆਉਣ ਤੇ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਨੇ। ਏਡੀਸੀ ਮੋਹਾਲੀ ਵਿਰਾਜ ਤੜਕੇ ਦਾ ਇੱਕ ਬਿਆਨ ਵੀ ਮੀਡੀਆ ਦੇ ਵਿੱਚ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਉਹਨਾਂ ਨੇ ਨਵਾਂ ਚਾਰਜ ਲਿਆ, ਉਹਨਾਂ ਦੇ ਧਿਆਨ 'ਚ ਜੇਕਰ ਕੋਈ ਅਜਿਹੀ ਗੱਲ ਆਉਂਦੀ ਹੈ ਤਾਂ ਉਹ ਜਾਂਚ ਕਰਕੇ ਕਾਰਵਾਈ ਕਰਨਗੇ। ਉਹਨਾਂ ਕਿਹਾ ਕਿ ਜੇਕਰ ਅਧਿਕਾਰੀ ਮਿਲੀ ਭੁਗਤ 'ਚ ਪਾਏ ਗਏ ਤਾਂ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਅਜਿਹੀ ਇੱਕ ਕਾਰਵਾਈ ਨੂੰ ਲੈ ਕੇ ਨਗਰ ਕੌਂਸਲ ਜ਼ੀਰਕਪੁਰ ਦੇ ਵਿੱਚ ਵੀ ਇੱਕ ਸ਼ਿਕਾਇਤ ਆਈ ਸੀ। ਇਸ ਸਭ ਨੂੰ ਲੈ ਕੇ ਜ਼ੀਰਕਪੁਰ ਦੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਵੱਲੋਂ ਇੱਕ ਪੁਸ਼ਪ ਇਨਕਲੇਵ, ਜੋ ਕਿ ਢਕੋਲੀ ਜ਼ੀਰਕਪੁਰ ਦੇ ਵਿੱਚ ਹੈ, ਉਹਨਾਂ ਨੂੰ ਵੀ ਇੱਕ ਸੁਨੇਹਾ ਲਗਾਇਆ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਆਪ ਨੂੰ ਲਿਖਿਆ ਜਾਂਦਾ ਹੈ ਕਿ ਆਪ ਵੱਲੋਂ ਪੁਸ਼ਪ ਇਨਕਲੇਵ ਢਕੋਲੀ ਵਿਖੇ ਮਕਾਨ ਦੀ ਉਸਾਰੀ ਦਾ ਕੰਮ ਨਗਰ ਕੌਂਸਲ ਜ਼ੀਰਕਪੁਰ ਵੱਲੋਂ ਪਾਸ ਨਕਸ਼ੇ ਤੋਂ ਉਲਟ ਜਾਂ ਫਿਰ ਵਾਧੂ ਕੀਤਾ ਜਾ ਰਿਹਾ ਹੈ, ਜਿਸ ਸੰਬੰਧੀ ਆਪ ਨੂੰ ਇਸ ਦਫ਼ਤਰ ਵੱਲੋਂ ਪੰਜਾਬ ਮਿਊਨਿਸਪਲ ਐਕਟ 1911 ਤਹਿਤ ਨੋਟਿਸ ਨੰਬਰ 5096 ਇਹ ਭੇਜਿਆ ਜਾ ਰਿਹਾ ਹੈ। ਪਰੰਤੂ ਆਪ ਵੱਲੋਂ ਨਾ ਤਾਂ ਮੌਕੇ ਉੱਪਰ ਉਸਾਰੀ ਦਾ ਕੰਮ ਬੰਦ ਕੀਤਾ ਗਿਆ ਤੇ ਨਾ ਹੀ ਉਸਾਰੀ ਸੰਬੰਧੀ ਆਪਣਾ ਸਪਸ਼ਟੀਕਰਨ ਪੇਸ਼ ਕੀਤਾ ਗਿਆ, ਜੋ ਕਿ ਮਿਊਨਿਸਪਲ ਐਕਟ 1911 ਦੀ ਧਾਰਾ 195D ਦੀ ਉਲੰਘਣਾ ਹੈ। ਇਸ ਲਈ ਆਪ ਨੂੰ ਇਸ ਨੋਟਿਸ ਰਾਹੀਂ ਹਦਾਇਤ ਕੀਤੀ ਜਾਂਦੀ ਹੈ ਕਿ ਆਪ ਵੱਲੋਂ ਕੀਤੀ ਗਈ ਉਸਾਰੀ ਦੇ ਕੰਮ ਨੂੰ ਤੁਰੰਤ ਬੰਦ ਕਰਕੇ ਇਸ ਦਫ਼ਤਰ ਵਿਖੇ ਸਮੇਤ ਦਸਤਾਵੇਜ਼ ਆਪਣਾ ਲਿਖਤੀ ਸਪਸ਼ਟੀਕਰਨ ਪੇਸ਼ ਕੀਤਾ ਜਾਵੇ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਆਪ ਵਿਰੁੱਧ ਕਾਰਵਾਈ ਮਿਊਨਿਸਪਲ ਐਕਟ 1911 ਤਹਿਤ ਅਗਲੇਰੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਸਭ ਨੂੰ ਲੈ ਕੇ ਕਾਰਜ ਸਾਧਕ ਅਫਸਰ ਯਾਨੀ ਕਿ ਈਓ ਅਸਟੇਟ ਆਫੀਸਰ ਨਗਰ ਕੌਂਸਲ ਜ਼ੀਰਕਪੁਰ ਵੱਲੋਂ ਆਪਣੇ ਹਸਤਾਖਰ ਵੀ ਜਾਰੀ ਕੀਤੇ ਗਏ ਨੇ। ਸਮਾਜ ਸੇਵੀ ਹਰਜੀਤ ਸਿੰਘ ਪੰਨੂ ਦੀ ਸ਼ਿਕਾਇਤ ਦੇ ਉੱਤੇ ਜਦੋਂ ਅਸੀਂ ਅਸਟੇਟ ਆਫੀਸਰ ਰਵਨੀਤ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਫਿਲਹਾਲ ਫੋਨ ਨਹੀਂ ਚੁੱਕਿਆ, ਪਰ ਅਸੀਂ ਤੁਹਾਡੇ ਮੁੱਦਿਆਂ ਦੀ ਆਵਾਜ਼ ਲਗਾਤਾਰ ਚੁੱਕਦੇ ਰਹਾਂਗੇ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਵੀ ਕਿਤੇ ਨਜਾਇਜ਼ ਧੱਕਾ ਹੋ ਰਿਹਾ ਹੈ, ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ ਜਾਂ ਤੁਹਾਡੀ ਸੁਣਵਾਈ ਨਹੀਂ ਹੋਈ, ਤਾਂ ਤੁਸੀਂ ਆਪਣੀ ਪਹੁੰਚ on air ਤੱਕ ਕਰ ਸਕਦੇ ਹੋ। ਸਾਡੀ ਵੀਡੀਓ ਦੇ ਵਿੱਚ ਕਮੈਂਟ ਕਰ ਸਕਦੇ ਹੋ, ਆਪਣੀ ਰਾਏ ਰੱਖ ਸਕਦੇ ਹੋ ਕਿ ਕੀ ਵਾਕਈ ਅਫਸਰ ਦੀ ਮਿਲੀ ਭੁਗਤ ਦੇ ਨਾਲ ਇਹ ਸਾਰੀਆਂ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਕੀ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਹੀ ਆਮ ਲੋਕਾਂ ਨੂੰ ਚੂਨਾ ਲਗਾਇਆ ਜਾਂਦਾ ਹੈ। ਆਪਣੀ ਰਾਏ ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਸਾਡੇ ਨਾਲ ਕਮੈਂਟ ਬਾਕਸ ਰਾਹੀਂ ਜੁੜ ਸਕਦੇ ਹੋ ਜਾਂ ਫਿਰ ਸਾਨੂੰ ਸੁਨੇਹੇ ਵੀ ਭੇਜ ਸਕਦੇ ਹੋ। Bureau report, on air.